ਬੇਟੇ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਕੌਰ ਹੈ।
ਕਿਹੜਾ ਪਿੰਡ ਹੈ?
ਖਖਰੈਣ।
ਜਿਹੜੇ ਵੀਰ ਦੇ ਸੱਟ ਲੱਗੀ ਹੈ, ਤੁਹਾਡੇ ਕੀ ਲੱਗਦੇ ਆ?
ਮੇਰੇ ਹਸਬੈਂਡ ਆ।
ਸੱਟ ਕਿਵੇਂ ਲੱਗੀ ਸੀ?
ਉਹ ਮੋਟਰਸਾਈਕਲ ਤੇ ਜਾਂਦੇ ਸੀ ਕਿਤੇ ਤੇ ਉਹ ਕੋਈ ਪਾਗਲ ਆ ਗਿਆ ਸੀ ਮੋਰੇ ਤੋਂ, ਮੋਟਰਸਾਈਕਲ ਤੋਂ ਡਿੱਗ ਗਏ।
ਕਿੱਥੇ ਸੱਟ ਲੱਗੀ ਹੈ?
ਉਹਨਾਂ ਦੇ ਸਿਰ 'ਚ ਸੱਟ ਲੱਗੀ ਹੈ।
ਤੇ ਕਿੰਨੀ ਕੁ ਦੇਰ ਹੋ ਗਈ ਹੈ?
ਉਹਨਾਂ ਨੂੰ ਡੇਢ ਮਹੀਨਾ ਹਸਪੀਟਲ ਰਹਿ ਕੇ ਆਏ ਆ, ਹਾਂਜੀ।
ਹੁਣ ਕਾਫੀ ਲੰਮਾ ਪਿਆ।
ਹਾਂਜੀ।
ਇਲਾਜ ਚੱਲਿਆ ਇਹਨਾਂ ਦਾ?
ਹਾਂਜੀ।
ਕੀ ਡਾਕਟਰੀ ਰਿਪੋਰਟ ਚ ਕੀ ਹੈਗਾ ਇਹਦਾ ਜੀ?
ਇਹਨਾਂ ਦੇ ਦਿਮਾਗ 'ਚ ਜ਼ਿਆਦਾ ਸਵੈਲਿੰਗ ਹੋਣ ਦਾ ਕਰਕੇ ਇਹਨਾਂ ਦੀ ਹੱਡੀ ਕੱਢੀ ਹੈ ਬਾਹਰ ਤੇ ਹੁਣ ਉਹ 6 ਮਹੀਨੇ ਤੱਕ ਪੈਣੀ ਹੈ। ਡੇਢ ਸਾਲ ਇਹਨਾਂ ਦਾ ਇਲਾਜ ਹੋਣਾ, ਨਾਰਮਲ ਹੋਣ ਨੂੰ 1 ਸਾਲ ਲੱਗ ਸਕਦਾ। ਤੇ ਹਜੇ ਨਾ ਵੀ ਉਹ ਚੱਲ ਪਾਉਂਦੇ ਆ ਤੇ ਨਾ ਵੀ ਕੁਝ ਬੋਲ ਪਾਉਂਦੇ ਆ, ਨਾ ਵੀ ਕੁਝ, ਹਜੇ ਉਹਨਾਂ ਦੀ ਸਮਝ ਤੋਂ ਸਭ ਕੁਝ ਬਾਹਰ ਆ।
ਕੀ ਕੰਮ ਕਾਰ ਕਰਦੇ ਸੀ ਇਹ?
ਕੰਮ ਦਿਹਾੜੀ ਧੱਪਾ ਹੀ ਕਰਦੇ ਸੀਗੇ।
ਫਿਰ ਤੁਸੀਂ ਇਸ ਪਰਿਵਾਰ ਦੀ ਜਿਹੜੀ ਆਰਥਿਕ ਹਾਲਾਤ ਜਿਹੜੇ ਠੀਕ ਨਹੀਂ ਗਏ ਤੇ ਫਿਰ ਇਹਦਾ ਇਲਾਜ ਕਿਵੇਂ ਹੋਇਆ?
ਅਸੀਂ ਏਦਾਂ ਹੀ ਕਿਸੇ ਕੋਲੋਂ ਫੜ ਦੜ ਕੇ ਤੇ ਥੋੜਾ ਬਹੁਤਾ ਰਿਸ਼ਤੇਦਾਰਾਂ ਕੋਲੋਂ ਲਏ ਆ ਪੈਸੇ, ਹਾਂਜੀ।
ਤੇ ਹੁਣ ਡਾਕਟਰਾਂ ਨੇ ਇਹਨੂੰ ਹਸਪਤਾਲ ਚੋਂ ਡਿਸਚਾਰਜ ਪੈਸੇ ਦਾ ਕਰਕੇ?
ਹਾਂਜੀ, ਪੈਸਿਆਂ ਦਾ ਕਰਕੇ ਉਹਨਾਂ ਨੇ ਛੁੱਟੀ ਦੇ ਦਿੱਤੀ ਹੈ।
ਕੀ ਕਹਿਣਾ ਡਾਕਟਰਾਂ ਦਾ?
ਡਾਕਟਰ ਕਹਿੰਦੇ ਕਿ ਇੱਕ ਸਾਈਡ ਵੀ ਨਹੀਂ ਚੱਲਦੀ। ਉਹ ਕਹਿੰਦੇ ਕਿ ਪਹਿਲਾਂ ਪੈਸੇ, ਉਹ ਸਤਿਅਮ ਹਸਪੀਟਲ ਕਪੂਰਥਲਾ ਚੌਂਕ 'ਚ ਬਹੁਤ ਉਹਨਾਂ ਦਾ ਪੇਮੈਂਟ ਬਹੁਤ ਜ਼ਿਆਦਾ ਸੀ, ਇਸ ਲਈ ਸਾਨੂੰ ਉਹਨਾਂ ਨੇ ਛੁੱਟੀ ਦੇ ਦਿੱਤੀ। ਉਹ ਕਹਿੰਦੇ ਕਿ ਤੁਸੀਂ ਘਰ ਚਲ ਜਾਓ, ਤੁਹਾਡੇ ਕੋਲ ਨਹੀਂ ਇੱਥੇ ਇਲਾਜ ਹੋਣਾ ਹੈਗਾ।
ਇਹਦਾ ਫਿਰ ਜਿਵੇਂ ਸਰਕਾਰਾਂ ਦਾਅਵੇ ਕਰਦੀਆਂ ਵੀ ਜਿਹੜੀ ਸਿਹਤ ਸਹੂਲਤਾਂ ਵਾ ਬਹੁਤ ਵਧੀਆ ਪੰਜਾਬ 'ਚ ਮਿਲ ਰਹੀਆਂ, ਤੇ ਕੀ ਤੁਸੀਂ ਫਿਰ ਇਹਦਾ ਸਰਕਾਰੀ ਇਲਾਜ ਕਿਉਂ ਨਹੀਂ ਕਰਾਇਆ?
ਸਰਕਾਰੀ 'ਚ ਸਰ ਇਹ ਇਲਾਜ ਨਹੀਂ ਹੈਗਾ। ਪਹਿਲਾਂ ਸਰਕਾਰੀ ਲੈ ਕੇ ਗਏ ਸੀ, ਉਹਨਾਂ ਨੇ ਸਕੈਨਿੰਗ ਕੀਤੀ, ਸਗੋਂ ਟਾਈਮ ਵੀ ਵੇਸਟ ਕੀਤਾ ਸਾਡਾ। ਉਹਨਾਂ ਨੇ ਕੋਈ ਸਾਡਾ ਹੱਲ ਨਹੀਂ ਕੀਤਾ। ਬਾਅਦ 'ਚ ਉਹ ਸਾਨੂੰ ਕਹਿੰਦੇ ਕਿ ਤੁਸੀਂ ਇਹਨੂੰ ਪ੍ਰਾਈਵੇਟ ਲੈ ਜਾਓ, ਸਾਡੇ ਪਾਸੋਂ ਬਾਹਰ ਆ।
ਵੀਰੇ, ਕੀ ਨਾਂ ਤੁਹਾਡਾ?
ਹਾਰਟ ਸਿੰਘ।
ਤੇ ਜਿਹੜੇ ਤੁਹਾਡੇ ਪਿੱਛੇ ਜਿਨ੍ਹਾਂ ਦੇ ਸੱਟ ਲੱਗੀ, ਤੇਰੇ ਕੀ ਲੱਗਦੇ ਆ?
ਸਾਡੇ ਪਾਪਾ।
ਤੇ ਤੇਰੇ ਪਾਪਾ ਦੀ ਸੱਟ ਕਿਉਂ ਲੱਗੀ, ਕਿੱਦਾਂ ਲੱਗੀ ਸੀਗੀ?
ਅਸੀਂ ਮੋਟਰਸਾਈਕਲ ਤੇ ਜਾਂਦੇ ਸੀਗੇ ਤੇ ਕਮਲਾ ਭਾਈ ਵਿੱਚ ਆ ਗਿਆ ਤੇ ਪਾਪਾ ਨੂੰ ਬਚਾਉਂਦੇ ਬਚਾਉਂਦੇ ਆਪ ਡਿੱਗ ਗਏ।
ਤੂੰ ਵੀ ਨਾਲ ਸੀਗਾ?
ਹਾਂਜੀ।
ਅੱਛਾ, ਤੇ ਪਾਪਾ ਦੀ ਸੱਟ ਲੱਗ ਗਈ ਹੈ।
ਹਾਂਜੀ।
ਤੇ ਤੇਰਾ ਬਚਾਅ ਹੋ ਗਿਆ?
ਹਾਂਜੀ।
ਫਿਰ ਤੂੰ ਲੋਕਾਂ ਨੂੰ ਕਿੱਦਾਂ ਬੁਲਾਇਆ ਵੀ ਆਪਣੀ ਮਦਦ ਵਾਸਤੇ?
ਪਹਿਲਾਂ ਮੇਰਾ ਨਾਨਾ ਆਇਆ, ਬਾਅਦ ਚ ਫਿਰ ਕਿੰਨੇ ਲੋਕ ਇਕੱਠੇ ਹੋ ਗਏ।
ਤੇਰੇ ਕੋਲ ਫੋਨ ਹੈਗਾ ਸੀ, ਫਿਰ ਤੂੰ ਫੋਨ ਕਰਤਾ ਲੋਕਾਂ ਨੂੰ?
ਫਿਰ ਮੇਰੇ ਨਾਨੇ ਨੇ ਫੋਨ ਕੀਤਾ ਸੀਗਾ।
ਅੱਛਾ, ਠੀਕ ਹੈ। ਇਹ ਹੁਣ ਤੇਰੇ ਪਾਪਾ ਦਾ ਇਲਾਜ ਕਿੱਥੇ ਚੱਲਦਾ, ਕਿੱਥੋਂ ਚੱਲਦਾ?
ਸਤਿਅਮ ਹਸਪੀਟਲ।
ਅੱਛਾ, ਤੇ ਹੁਣ ਤੂੰ ਕੀ ਮੰਗ ਕਰਦਾ ਵਾ?
ਸਾਡੇ ਪਾਪਾ ਦੀ ਹੈਲਪ ਕਰ ਦਿਓ।
ਤੇਰਾ ਨੰਬਰ ਹੈਗਾ, ਯਾਦ ਹੈ ਤੈਨੂੰ?
ਮੇਰੀ ਮੰਮੀ ਦਾ ਜ਼ਿਆਦਾ।
ਉਹ ਚਲੋ ਉਹ ਬੋਲਦੇ।
6285908380।
ਹਾਂਜੀ ਭਾਜੀ, ਪਿੰਡ ਸਾਡਾ ਖਖਰੈਣ ਆ, ਸਤਿਆ ਰਾਣੀ ਮੇਰਾ ਨਾਂ ਆ।
ਜਿਹੜੇ ਇਹ ਬੇਟੇ ਦੇ ਸੱਟ ਲੱਗੀ, ਤੁਹਾਡੇ ਕੀ ਲੱਗਦੇ ਆ?
ਮੇਰਾ ਬੇਟਾ ਆ।
ਸੱਟ ਕਿਵੇਂ ਲੱਗੀ ਸੀਗੀ?
ਇਹ ਫੱਤੂ ਢਿੰਗੇ ਜਾਣ ਡੇ ਸੀ।
ਇਹ ਕਿਹੜੇ ਵਹੀਕਲ ਤੇ ਸੀਗੇ?
ਹਾਂਜੀ, ਇਹ ਹੈਗੇ ਸੀਗੇ, ਜਾਣ ਡੇ ਸੀਗੇ। ਪਾਗਲ ਮੁੰਡਾ ਸੀਗਾ, ਕਦੀ ਉਧਰ ਨੂੰ ਜਾਂਦਾ ਸੀ, ਕਦੀ ਆਉਣ ਨੂੰ ਜਾਂਦਾ ਸੀ। ਮੁੰਡਾ ਪਾਗਲ ਜਿਹੜਾ ਸੀਗਾ, ਉਹ ਵਿੱਚ ਮੁੜ ਕੇ ਬਾਅਦ ਵਿੱਚ ਹੈਂਡਲ ਘੁੰਮ ਗਿਆ ਵਾ, ਮੁੜ ਕੇ ਸੱਟ ਬਹੁਤ ਜ਼ਿਆਦਾ ਲੱਗੀ ਹੈ।
ਕਿੱਥੇ ਲੱਗੀ ਸੱਟ?
ਸਿਰ ਦੇ ਵਿੱਚ ਲੱਗੀ ਹੈ, ਹੱਡੀ ਅਜੇ ਪੈਣੀ ਆ।
ਤੇ ਇਹਦਾ ਜਿਹੜਾ ਇਲਾਜ ਹੈ, ਡਾਕਟਰੀ ਇਲਾਜ ਕਿੱਥੇ ਚੱਲਿਆ ਦਾ?
ਸੱਤਿਆ ਹਸਪੀਟਲ, ਕਪੂਰਥਲਾ ਚੌਂਕ।
ਹਸਪਤਾਲ ਵਿੱਚ ਕਿੰਨੇ ਚਿਰ ਇਹ ਜੇਰੇ ਇਲਾਜ ਰਹੇ ਆ?
ਹਾਂਜੀ, ਡੇਢ ਮਹੀਨਾ ਸਾਨੂੰ ਹੋ ਗਿਆ ਸੀਗਾ। ਅਜੇ ਇਲਾਜ ਇਹਦਾ ਕਾਫੀ ਲੰਮਾ ਚੱਲਣ ਡਿਆ ਵਾ। ਉਹਨਾਂ ਨੇ ਪੈਸੇ ਹੈ ਨਹੀਂ ਸੀ ਸਾਡੇ ਕੋਲ ਤੇ ਛੁੱਟੀ ਦੇ ਦਿੱਤੀ ਉਹਨਾਂ ਨੇ।
ਮਤਲਬ ਕਮਾਈ ਦਾ ਕੀ ਸਾਧਨ ਹੈ ਪਰਿਵਾਰ ਦੇ ਵਿੱਚ?
ਕਮਾਈ ਸਾਧਨ ਦਿਹਾੜੀ ਦੱਪਾ ਹੀ ਆ।
ਮਤਲਬ ਜਿਹੜੇ ਭਾਈ ਸਾਹਿਬ ਦੇ ਸੱਟ ਲੱਗੀ, ਇਹੋ ਹੀ ਜਿਹੜੇ ਕਮਾਉਣ ਵਾਲੇ ਸੀ?
ਹਾਂਜੀ। ਹਾਂਜੀ, ਇਹ ਕਮਾਉਣ ਵਾਲੇ ਸੀ।
ਤੇ ਹੁਣ ਤੱਕ ਕਿੰਨੇ ਕੁ ਪੈਸੇ ਲੱਗ ਗਏ ਇੱਥੇ?
ਬਹੁਤ ਲੱਗ ਗਏ ਭਾਜੀ, ਬਹੁਤ ਲੋਕਾਂ ਕੋ ਵੀ ਫੜੇ, ਬਹੁਤ ਵਿਆਜੀ ਲੈ ਲੈ ਇਲਾਜ ਕਰਾਇਆ।